ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਸੰਤ ਨਿਰੰਕਾਰ ਮਿਸ਼ਨ ਵੱਲੋਂ ਹਰ ਇੱਕ ਸਾਲ ਕਈ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਖੂਨਦਾਨ ਕੈਂਪ ਅਤੇ ਵੱਖ-ਵੱਖ ਤਰ੍ਹਾਂ ਦੇ ਸਫਾਈ ਅਭਿਆਨ ਵੀ ਸ਼ਹਿਰ ਦੇ ਵਿੱਚ ਚਲਾਈ ਜਾਂਦੇ ਹਨ। ਇਸੀ ਮੁਹਿੰਮ ਤਹਿਤ ਅੱਜ ਕੁਰਾਲੀ ਦੇ ਸੰਤ ਨਿਰੰਕਾਰੀ ਭਵਨ ਦੇ ਵਿੱਚ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਣ। ਇਹ ਤਸਵੀਰਾਂ ਕੁਰਾਲੀ ਦੇ ਨਿਰੰਕਾਰੀ ਭਵਨ ਦੀਆਂ, ਜਿੱਥੇ ਕਿ ਇੱਕ ਖੂਨਦਾਨ ਕੈਂਪ ਜਿਹੜਾ ਹੈ ਉਹ ਚੱਲ ਰਿਹਾ ਹੈ ਅਤੇ ਕਾਫੀ ਸੰਗਤ ਹੈ ਜਿਹੜੀ ਇੱਥੇ ਪੁੱਜੀ ਹੋਈ ਹੈ ਤੇ ਤੁਹਾਨੂੰ live ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਸੰਤ ਨਿਰੰਕਾਰੀ ਭਵਨ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰਨ ਦੇ ਲਈ ਦੂਰ ਦੂਰ ਤੋਂ ਲੋਕ ਇੱਥੇ ਆਉਂਦੇ ਨੇ ਤੇ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ ਕਿ ਸਥਾਨ ਸੰਤ ਨਿਰੰਕਾਰੀ ਸਤਸੰਗ ਭਵਨ ਬ੍ਰਾਂਚ ਕੁਰਾਲੀ ਹੈ ਅਤੇ ਇਹ ਕੈਂਪ ਅੱਜ ਦਿਨ ਐਤਵਾਰ ਨੂੰ ਲਗਾਇਆ ਗਿਆ ਹੈ। ਇਹ ਕੈਂਪ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਜਿਹੜਾ ਹੈ ਲਗਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਨਿਰੰਕਾਰੀ ਮਿਸ਼ਨ ਦੇ ਸੇਵਾਦਾਰ ਇੱਥੇ ਡਟੇ ਹੋਏ ਨੇ ਅਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ live ਤਸਵੀਰਾਂ ਕੈਂਪ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਬਕਾਇਦਾ ਪਹਿਲਾਂ ਰਜਿਸਟ੍ਰੇਸ਼ਨ ਕਰਵਾਈ ਜਾਂਦੀ ਹੈ ਤੇ ਰਜਿਸਟ੍ਰੇਸ਼ਨ ਤੋਂ ਬਾਅਦ ਜਿਹੜੀਆਂ ਇਹ ਖੂਨਦਾਨ ਕਰਨ ਦੇ ਲਈ ਨੌਜਵਾਨ ਅੱਗੇ ਆਉਂਦੇ ਨੇ ਅਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ live ਤਸਵੀਰਾਂ ਦਿਖਾ ਰਹੇ ਹਾਂ। ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰਨ ਦੇ ਲਈ ਲੋਕ ਜਿਹੜੇ ਹੈ ਉਹ ਇੱਥੇ ਪੁੱਜ ਰਹੇ ਨੇ। ਬਕਾਇਦਾ ਸਨਮਾਨ ਵੀ ਉਹਨਾਂ ਸ਼ਖਸੀਅਤਾਂ ਦਾ ਕੀਤਾ ਜਾਂਦਾ ਹੈ ਜਿਹੜੇ ਕਿ ਖੂਨ ਦਾਨ ਕਰਦੇ ਨੇ। ਰਜਨੀਸ਼ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ ਇੱਕਦਮ
ਜਿਹੜਾ ਖੂਨਦਾਨ ਕੈਂਪ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮਾਨਵਤਾ ਦੀ ਸੇਵਾ ਵਾਸਤੇ ਚੱਲ ਰਿਹਾ ਹੈ। ਖੂਨ ਨਾਲੀਆਂ ਵਿੱਚ, ਸਤਿਗੁਰੂ ਬਾਬਾ ਜੀ ਹਰਦੇਵ ਸਿੰਘ ਜੀ ਮਹਾਰਾਜ ਕਹਿੰਦੇ ਆ, ਖੂਨ ਨਾਲੀਆਂ 'ਚ ਨਹੀਂ ਨਾੜੀਆਂ 'ਚ ਵਹਿਣਾ ਚਾਹੀਦਾ। ਇਸ ਕਰਕੇ ਖੂਨਦਾਨ ਕਾਫੀ ਦੇਰ ਤੋਂ ਸਾਡੇ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਚੱਲਦਾ ਆ ਰਿਹਾ।
ਤੇ ਇਹ ਸਾਡੇ ਰਜਨੀਸ਼ ਵੀਰ ਜੀ ਸੀਗੇ ਤੇ ਤੁਹਾਨੂੰ live ਤਸਵੀਰਾਂ ਦਿਖਾ ਰਹੇ ਹਾਂ। ਜਿਹੜਾ ਹੈ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜਿਹੜਾ ਹੈ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਜਿਹੜੀ ਹੈ ਇੱਥੇ ਪੁੱਜੀ ਹੋਈ ਹੈ ਤੇ ਬਕਾਇਦਾ ਬੜੇ ਆਰਾਮ ਦੇ ਨਾਲ, ਪਿਆਰ ਦੇ ਨਾਲ ਇੱਥੇ ਖੂਨਦਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਖੂਨਦਾਨ ਕੈਂਪ ਦੀਆਂ, ਜਿੱਥੇ ਕਿ ਖੂਨਦਾਨ ਕੈਂਪ ਜਿਹੜਾ ਹੈ ਉਹ ਚੱਲ ਰਿਹਾ ਤੇ ਡਾਕਟਰਾਂ ਦੀ ਟੀਮ ਵੀ ਜਿਹੜੀ ਹੈ ਉਹ ਇੱਥੇ ਪੁੱਜੀ ਹੋਈ ਹੈ। ਗੁੰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਹੀ ਵਧੀਆ ਇਹ ਮਾਨਵਤਾ ਦਾ ਜਿਹੜਾ ਉਪਰਾਲਾ ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ। ਹੁੰਮ ਹੁਮਾ ਕੇ ਜਿੱਥੇ ਸਾਡੇ ਨਿਰੰਕਾਰੀ ਮਿਸ਼ਨ ਦੇ ਵਲੰਟੀਅਰ ਵੀ ਤੇ ਸਾਡਾ ਸਾਰਾ ਸ਼ਹਿਰ ਕੁਰਾਲੀ ਹੀ ਵੱਧ ਚੜ੍ਹ ਕੇ ਇਸ ਮਾਨਵਤਾ ਕਲਿਆਣ ਦੇ ਵਿੱਚ ਹਿੱਸਾ ਲੈ ਰਿਹਾ ਹੈ। ਇਹ ਜਿਹੜਾ ਖੂਨਦਾਨ ਅੱਜ ਹੋ ਰਿਹਾ ਹੈ, ਇਹ ਇੱਕ ਭਾਈਚਾਰਕ ਸਾਂਝ, ਇਨਸਾਨੀਅਤ ਦੀ ਸਾਂਝ ਨੂੰ ਵਾਧਾ ਦਿੱਤਾ ਜਾ ਰਿਹਾ ਹੈ।
ਇਹ ਗੁੰਦੀਪ ਵਰਮਾ ਸੀਗੇ ਜਿਹੜੇ ਸਮਾਜ ਸੇਵੀ ਹੈ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਕਾਇਦਾ ਖੂਨਦਾਨ ਕਰਨ ਤੋਂ ਪਹਿਲਾਂ ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਜਿਹੜੇ ਖੂਨਦਾਨ ਕਰਨ ਵਾਲੇ ਸਮਾਜ ਸੇਵੀ ਹੈ ਉਹਨਾਂ ਦੇ ਸਰੀਰ ਦੀ ਜਾਂਚ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਖੂਨਦਾਨ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਕੁਰਾਲੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਖੂਨਦਾਨ ਕਰਨ ਦੇ ਲਈ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਖੂਨਦਾਨ ਕੈਂਪ ਨੂੰ ਲੈ ਕੇ?
ਅੱਜ ਦਾ ਜੋ ਖੂਨਦਾਨ ਕੈਂਪ ਹੈ, ਇਹਦੇ 'ਚ ਬਹੁਤ ਸਾਰੇ ਜਿੱਥੇ ਨਿਰੰਕਾਰੀ ਮਿਸ਼ਨ ਦੇ ਸ਼ਰਧਾਲੂਆਂ ਨੇ ਹਿੱਸਾ ਲਿੱਤਾ, ਉੱਥੇ ਬਾਹਰ ਤੋਂ ਵੀ ਬਹੁਤ ਹੀ ਜੋ ਖੂਨਦਾਨ ਕਰਨਾ ਚਾਹੁੰਦੇ ਹਨ, ਬਾਹਰ ਤੋਂ ਹੀ ਬਹੁਤ ਲੋਕਾਂ ਨੇ ਆ ਕੇ ਆਪਣਾ ਖੂਨਦਾਨ ਦਿੱਤਾ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਜੋ ਖੂਨਦਾਨ ਇੱਕ ਮਹਾਂਦਾਨ ਹੈ। ਖੂਨਦਾਨ ਕਰਨ ਨਾਲ ਜਿੱਥੇ ਸਾਡੀ ਸਿਹਤ ਠੀਕ ਰਹਿੰਦੀ ਹੈ, ਉੱਥੇ ਲੋਕਾਂ ਨੂੰ ਵੀ ਇਸ ਦਾ ਜੀਵਨ ਦਾਨ ਮਿਲਦਾ ਹੈ।
ਤੇ ਜ਼ਰੂਰ ਇਹਨਾਂ ਨੇ ਕਿਹਾ ਹੈ ਜੀ ਵੀ ਜਿਹੜਾ ਖੂਨਦਾਨ ਕਰਨ ਦੇ ਨਾਲ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਵਿਅਕਤੀ ਦੀ ਵੀ ਜਿਹੜੀ ਹੈ ਉਹ ਜਾਨ ਬਚਾਈ ਜਾ ਸਕਦੀ ਹੈ। ਤੇ ਤੁਸੀਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਜੋ ਕਿ ਖੂਨਦਾਨ ਕੈਂਪ ਜਿਹੜਾ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਕੁਰਾਲੀ ਦੇ ਵਿੱਚ ਲਗਾਇਆ ਗਿਆ। ਫਿਲਹਾਲ ਤੁਹਾਨੂੰ ਉਸ ਦੀਆਂ live ਤਸਵੀਰਾਂ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਜਿੱਥੇ ਕਿ ਡਾਕਟਰਾਂ ਦੀ ਟੀਮ ਜਿਹੜੀ ਹੈ ਪੁੱਜੀ ਹੋਈ ਹੈ ਤੇ ਬਲੱਡ ਇਕੱਤਰ ਕਰਕੇ ਵੀ ਜਿਹੜਾ ਹੈ ਇਕੱਠਾ ਕੀਤਾ ਜਾ ਰਿਹਾ। ਤੇ ਪਿਛਲੀ ਵਾਰ ਵੀ ਕਾਫੀ ਰਿਕਾਰਡ ਵੀ ਇਹਨਾਂ ਨੇ ਬਣਾਏ ਹੋਏ ਨੇ ਤੇ ਕਾਫੀ ਯੂਨਿਟ ਵੀ ਜਿਹੜੀ ਹੈ ਇਹ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਕਾਫੀ ਜ਼ਿਆਦਾ ਇਕੱਠੀ ਹੁੰਦੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਲੱਡ ਡੋਨੇਸ਼ਨ ਕੈਂਪ ਦੀਆਂ, ਜਿੱਥੇ ਕਿ ਕਈ ਜਿਹੜੇ ਹੈ ਸੋਸ਼ਲ ਐਕਟਿਵਿਸਟ ਵੀ, ਸਮਾਜ ਸੇਵੀ ਵੀ ਜਿਹੜੇ ਖੂਨਦਾਨ ਕਰਕੇ ਆਉਂਦੇ ਆ, ਉਹਨਾਂ ਨੂੰ ਇੱਥੇ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ। ਤੇ ਫਿਲਹਾਲ ਤੁਹਾਨੂੰ live ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਆ ਸੰਤ ਨਿਰੰਕਾਰੀ ਮਿਸ਼ਨ ਦੀਆਂ, ਜਿੱਥੇ ਕਿ ਖੂਨਦਾਨ ਕੈਂਪ ਦਾ ਜਿਹੜਾ ਹੈ ਆਯੋਜਨ ਕੀਤਾ ਜਾ ਰਿਹਾ ਹੈ ਤੇ ਸੰਗਤ ਕਾਫੀ ਦੂਰ ਦੂਰ ਤੋਂ ਇੱਥੇ ਪੁੱਜਦੀ ਹੈ, ਕਿਉਂਕਿ ਸੰਤ ਨਿਰੰਕਾਰੀ ਮਿਸ਼ਨ ਇੱਕ ਵੱਡਾ ਮਿਸ਼ਨ ਹੈ ਅਤੇ ਬਕਾਇਦਾ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਜਿਹੜਾ ਹੈ ਇੱਥੇ ਖੂਨਦਾਨ ਕਰਨ ਦੇ ਲਈ ਲੋਕ ਆਉਂਦੇ ਨੇ। ਤੇ ਇੱਕ ਗੱਲ ਹੋਰ ਦੇਖਣ ਨੂੰ ਸਾਹਮਣੇ ਆਉਂਦੀ ਹੈ ਕਿ ਇੱਥੇ ਦੇ ਜਿਹੜੇ ਲੋਕ ਹੈ ਹਰ ਇੱਕ ਰਾਜਨੀਤਿਕ ਪਾਰਟੀ ਦੇ ਨਾਲ ਸੇਵਾ ਨਾਲ ਜੁੜੇ ਹੋਏ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਖੂਨਦਾਨ ਕੈਂਪ ਬਾਰੇ?
ਖੂਨਦਾਨ ਕੈਂਪ ਅੱਜ ਲਗਭਗ 2005 ਤੋਂ ਲੈ ਕੇ ਅਸੀਂ ਲਗਾਤਾਰ ਹਰ ਸਾਲ ਖੂਨਦਾਨ ਕੈਂਪ ਨਿਰੰਕਾਰੀ ਭਵਨ 'ਤੇ ਲਗਾਉਂਦੇ ਆ ਰਹੇ ਹਾਂ ਅਤੇ ਬੜਾ ਹੀ ਸ਼ਹਿਰ ਵਾਸੀਆਂ ਦਾ ਵੀ ਸਹਿਯੋਗ ਆ ਅਤੇ ਸਾਡੇ ਆਪਣੇ ਜੋ ਸਤਸੰਗੀ ਹੈ ਉਹ ਵੀ ਵੱਧ ਚੜ੍ਹ ਕੇ ਵਲੰਟੀਅਰ ਰੂਪ ਦੇ ਵਿੱਚ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਪਾਉਂਦੇ ਆ। ਸੋ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣੇ ਢੰਗ ਦੇ ਨਾਲ ਇੱਥੇ ਦੇ ਪ੍ਰਬੰਧਕ ਸੇਵਾਦਾਰਾਂ ਨੇ ਪ੍ਰਬੰਧ ਕੀਤਾ ਹੋਇਆ। ਜਿੰਨੇ ਵੀ ਸਾਡੇ ਕੋਲ ਖੂਨਦਾਨ ਕਰਨ ਲਈ ਸ਼ਹਿਰ ਤੋਂ ਜਾਂ ਲਾਗ ਪਾਸ ਦੇ ਏਰੀਏ ਤੋਂ ਆ ਰਹੇ ਹਨ, ਸਭ ਦੇ ਲਈ ਉਰੇ ਨਾਸ਼ਤੇ ਦਾ ਪ੍ਰਬੰਧ ਵੀ ਆ, ਲੰਚ ਦਾ ਪ੍ਰਬੰਧ ਵੀ ਆ, ਨਾਲ ਦੀ ਨਾਲ ਸਕੰਜਵੀ ਨਿਰੰਤਰ ਚੱਲ ਰਹੀ ਹੈ ਅਤੇ ਅੰਦਰ ਵੀ ਡਾਕਟਰ ਦੀ ਜੋ ਟੀਮ ਹੈ PGI ਤੋਂ ਉਹ ਪਹੁੰਚੀ ਹੋਈ ਆ, ਜੋ ਲਗਾਤਾਰ ਸਵੇਰ ਤੋਂ ਖੂਨ ਇਕੱਤਰਿਤ ਕਰ ਰਹੇ ਹਨ। ਇਸ ਟਾਈਮ ਲਗਭਗ 100 ਪਲੱਸ ਯੂਨਿਟ ਹੋ ਗਏ, ਜਿਸ ਦੇ ਵਿੱਚ ਸਾਡੇ ਕੋਲ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਤਕਰੀਬਨ 150 ਦੇ ਨੇੜੇ ਆਈ ਹੈ, ਜਿਹਦੇ ਵਿੱਚੋਂ 100 ਹੁਣ ਤੱਕ PGI ਵਾਲਿਆਂ ਨੇ ਅਸੈਪਟ ਕਰ ਲਏ। ਬਾਕੀ ਨਿਰੰਤਰ ਇਹ ਕੈਂਪ ਅੱਗੇ ਚੱਲ ਰਿਹਾ। ਸੋ ਇਸੇ ਤਰ੍ਹਾਂ ਜੋ ਸੰਤ ਨਿਰੰਕਾਰੀ ਮਿਸ਼ਨ ਹੈ, ਸਾਡੇ ਸਤਿਗੁਰੂ ਮਾਤਾ ਜੀ ਦੀ ਕਿਰਪਾ ਦੇ ਨਾਲ ਇਹ ਕੈਂਪ ਚੱਲਦੇ ਹਨ ਪੂਰੇ ਆਲ ਇੰਡੀਆ ਤੇ ਪੂਰੇ ਵਰਲਡ ਦੇ ਵਿੱਚ। ਟੋਟਲ ਜੇ ਆਪਾਂ ਗੱਲ ਕਰੀਏ, ਹੁਣ ਤੱਕ 14 ਲੱਖ ਪਲੱਸ ਯੂਨਿਟਸ ਸੰਤ ਨਿਰੰਕਾਰੀ ਮੰਡਲ ਵੱਲੋਂ ਖੂਨਦਾਨ ਕੈਂਪਾਂ ਦੇ ਵਿੱਚ ਇਕੱਤਰਿਤ ਕੀਤੇ ਗਏ ਹਨ। ਇਸ ਤੋਂ ਇਲਾਵਾ ਵੀ ਹੋਰ ਸਮਾਜ ਸੇਵੀ ਕੰਮ ਜਿਵੇਂ ਕਿ ਸਫਾਈ ਅਭਿਆਨ, ਬ੍ਰਿਕਸ਼ਾਰੋਪਣ ਤੇ ਪਿਛਲੇ ਸਾਲ ਤੋਂ ਮੰਡਲ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਗਿਆ ਕਿ ਕਲਸਟਰ ਰੂਪ ਦੇ ਵਿੱਚ ਬ੍ਰਿਕਸ਼ਾਰੋਪਣ ਕੀਤਾ ਜਾਂਦਾ, ਜਿੱਥੇ ਇੱਕ ਵੱਡੀ ਲੈਂਡ ਦੇਖ ਕੇ ਜੰਗਲ ਰੂਪ ਦੇ ਵਿੱਚ ਬ੍ਰਿਕਸ਼ ਲਗਾਏ ਜਾਂਦੇ ਹਨ ਤਾਂ ਕਿ ਜੋ ਵਾਤਾਵਰਨ ਹੈ ਉਹ ਵੀ ਸ਼ੁੱਧ ਹੋਵੇ, ਪੋਲਿਊਸ਼ਨ ਘਟੇ।
ਇਹ ਸਨ ਵਿਮਲ ਬੰਸਲ ਜੀ ਤੇ ਇਹਨਾਂ ਨੇ ਜਾਣਕਾਰੀ ਦਿੰਦਾ ਹੈ ਕਿ ਮਿਸ਼ਨ ਵੱਲੋਂ ਕਿਹੜੇ-ਕਿਹੜੇ ਕੰਮ ਹੈ ਜਿਹੜੇ ਉਹ ਕੀਤੇ ਜਾਂਦੇ ਨੇ। ਫਿਲਹਾਲ ਤੁਹਾਨੂੰ live ਤਸਵੀਰਾਂ ਜਿਹੜੀਆਂ ਉਹ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਜਿੱਥੇ ਕਿ ਬਲੱਡ ਡੋਨੇਸ਼ਨ ਕਰਵਾਉਣ ਦੇ ਲਈ, ਕਰਨ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਤੇ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਕਿ ਮਿਸ਼ਨ ਦੇ ਨਾਲ ਜੁੜੇ ਹੋਏ ਨੇ। ਫਿਲਹਾਲ ਉਹਨਾਂ ਦਾ ਵੀ ਸਨਮਾਨ ਕੀਤਾ ਜਾਂਦਾ ਹੈ, ਜੋ ਕਿ ਬਲੱਡ ਡੋਨੇਸ਼ਨ ਕਰਕੇ ਜਿਹੜੇ ਹੈ ਉਹ ਪੁੱਜੇ। ਫਿਲਹਾਲ ਤੁਹਾਨੂੰ live ਤਸਵੀਰਾਂ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸੰਤ ਨਿਰੰਕਾਰੀ ਮਿਸ਼ਨ ਜਿਹੜਾ ਵੱਲੋਂ ਇਹ ਖੂਨਦਾਨ ਕੈਂਪ ਲਗਾਇਆ ਗਿਆ ਤੇ ਬਕਾਇਦਾ ਖੂਨਦਾਨ ਕੈਂਪ ਬਾਰੇ ਕਰਨ ਵਾਲਿਆਂ ਦਾ ਸਨਮਾਨ ਵੀ ਜਿਹੜਾ ਹੈ ਉਹ ਮਿਸ਼ਨ ਵੱਲੋਂ ਕੀਤਾ ਜਾਂਦਾ ਹੈ। ਤੇ ਨਾਲ ਹੀ ਇੱਥੇ ਇੱਕ ਪ੍ਰਬੰਧਕਾਂ ਵੱਲੋਂ ਸ਼ਿਕੰਜਵੀ ਦਾ ਲੰਗਰ ਵੀ ਲਗਾਇਆ ਹੋਇਆ ਅਤੇ ਇਸ ਦੇ ਨਾਲ ਹੀ ਲੰਚ ਦਾ ਜਿਹੜਾ ਪ੍ਰਬੰਧ ਵੀ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਹੈ। ਤੇ ਜਿਹੜੇ ਵੀ ਨੌਜਵਾਨ ਇੱਥੇ ਖੂਨਦਾਨ ਕਰਨ ਦੇ ਲਈ ਆਉਂਦੇ ਨੇ ਤੇ ਉਹਨਾਂ ਵੱਲੋਂ ਉਹਨਾਂ ਦੇ ਲਈ ਪੂਰਾ ਪ੍ਰਬੰਧ ਇੱਥੇ ਕੀਤਾ ਗਿਆ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜਿਹੜਾ ਹੈ ਇਸ ਵਾਰ ਫੇਰ ਤੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਇੱਥੇ ਜਿਹੜੇ ਆਉਂਦੇ ਨੇ ਅਤੇ ਉਹ ਇੱਥੇ ਪੁੱਜ ਕੇ ਖੂਨਦਾਨ ਕਰਦੇ ਨੇ। ਖੂਨਦਾਨ ਕਿਹਾ ਜਾਂਦਾ ਹੈ ਕਿ ਖੂਨ ਇੱਕ ਅਜਿਹੀ ਚੀਜ਼ ਹੈ ਜੋ ਨਹੀਂ ਬਣਦੀ। ਇਸ ਕਰਕੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨ ਦਾਨ ਕੀਤਾ ਜਾਵੇ ਤੇ ਖੂਨਦਾਨ ਕਰਨ ਤੋਂ ਇਲਾਵਾ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇੱਥੇ ਲੰਚ ਦਾ ਪ੍ਰਬੰਧ ਵੀ ਜਿਹੜਾ ਹੈ ਉਹ ਕੀਤਾ ਗਿਆ ਹੈ। ਤੇ ਮਿਸ਼ਨ ਵੱਲੋਂ ਹਰ ਇੱਕ ਸਾਲ ਚਾਹੇ ਉਹ ਸ਼ਹਿਰ ਦੀ ਸਾਫ਼ ਸਫਾਈ ਦਾ ਮੁੱਦਾ ਹੋਵੇ, ਚਾਹੇ ਉਹ ਕੋਈ ਵੀ ਸੇਵਾ ਹੋਵੇ, ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ।
ਤੇ ਪ੍ਰਬੰਧਕਾਂ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਪੂਰੀ ਜਾਣਕਾਰੀ ਵੀ ਦਿੱਤੀ ਹੈ ਕਿ ਕੀ ਕੀ ਕੰਮ ਸੰਤ ਨਿਰੰਕਾਰੀ ਮਿਸ਼ਨ ਦੁਆਰਾ ਕੀਤਾ ਜਾਂਦਾ ਹੈ। ਅਤੇ ਜਿਵੇਂ ਵਰਮਾ ਜੀ ਨੇ ਦੱਸਿਆ ਕਿ ਕਈ ਲੱਖ ਜਿਹੜੀ ਯੂਨਿਟ ਹੈ ਉਹ ਇਸ ਮਿਸ਼ਨ ਵੱਲੋਂ ਇਕੱਠੀ ਕੀਤੀ ਗਈ ਹੈ। ਅਤੇ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ ਕਿ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਤੁਸੀਂ ਇਸ ਬਾਰੇ ਕੀ ਕਹੋਗੇ? ਫਿਲਹਾਲ ਤੁਹਾਨੂੰ live ਤਸਵੀਰਾਂ ਜਿਹੜੀਆਂ ਉਹ ਸੰਤ ਨਿਰੰਕਾਰੀ ਮਿਸ਼ਨ ਦੀਆਂ ਕੁਰਾਲੀ ਬ੍ਰਾਂਚ ਦੀਆਂ ਦਿਖਾ ਰਹੇ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ। ਤੇ ਸਾਡੇ ਨਾਲ ਨਿਤਿਸ਼ ਨੇ ਜੋ ਕਿ ਇੱਥੇ ਖੂਨ ਦਾਨ ਕਰਨ ਦੇ ਲਈ ਆਏ ਹੋਏ ਨੇ। ਨਿਤਿਸ਼ ਜੀ, ਤੁਸੀਂ ਖੂਨ ਦਾਨ ਕਰਨ ਵਾਸਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਨਸਾਨੀਅਤ ਔਰ ਮਾਨਵਤਾ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਲੋਕ ਅੱਜ ਇੱਥੇ ਖੂਨਦਾਨ ਕਰਨ ਆਏ ਨੇ। ਬਹੁਤ ਵਧੀਆ ਉਪਰਾਲਾ ਨਿਰੰਕਾਰੀ ਮਿਸ਼ਨ ਵੱਲੋਂ, ਜੋ ਕਿ ਹਰ ਸਾਲ ਸਾਲਾਨਾ ਦੋ ਵਾਰ ਵੀ ਕਈ ਵਾਰ ਇਹ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਅਤੇ ਹਰ ਸਾਲ ਆਪਾਂ ਇੱਥੇ ਹਾਜ਼ਰੀ ਜ਼ਰੂਰ ਲਗਾਉਂਦੇ ਹਾਂ। ਮੈਂ ਵੱਧ ਤੋਂ ਵੱਧ ਅਪੀਲ ਕਰੂੰਗਾ ਸਾਰੇ ਹੀ ਇਨਸਾਨੀਅਤ ਪਿਆਰ ਕਰਨ ਵਾਲਿਆਂ ਨੂੰ ਕਿ ਰਕਤਦਾਨ ਜ਼ਰੂਰ ਕਰੋ, ਜੋ ਕਿ ਕਿਸੇ ਜ਼ਿੰਦਗੀ ਬਚਾਉਣ ਦੇ ਕੰਮ ਆਵੇ। ਧੰਨਵਾਦ ਜੀ।
ਨਿਤਿਸ਼ ਜੀ ਨੇ ਗੱਲ ਆਖੀ ਹੈ ਕਿ ਜ਼ਰੂਰ ਜਿਹੜਾ ਅਪੀਲ ਵੀ ਕੀਤੀ ਹੈ ਵੀ ਜਿਹੜਾ ਵੀ ਖੂਨਦਾਨ ਕਰ ਸਕਦਾ ਤਾਂ ਉਹ ਜ਼ਰੂਰ ਪਹੁੰਚੋ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ ਸੰਤ ਨਿਰੰਕਾਰੀ ਮਿਸ਼ਨ ਦੀਆਂ, ਜਿੱਥੇ ਕਿ ਬਲੱਡ ਡੋਨੇਟ ਜਿਹੜਾ ਹੈ ਉਹ ਕੀਤਾ ਜਾ ਰਿਹਾ। ਭਾਈ ਸਾਹਿਬ, ਕਿੰਨਵੀਂ ਵਾਰ ਤੁਸੀਂ ਖੂਨਦਾਨ ਕੀਤਾ?
85 ਟਾਈਮ ਅੱਜ।
85?
ਹਾਂਜੀ, 85।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਡਰਦੇ ਆ ਖੂਨਦਾਨ ਕਰਨ ਤੋਂ, ਕਿਉਂਕਿ ਤੁਸੀਂ ਇੱਕ ਰਿਕਾਰਡ ਕਾਇਮ ਕੀਤਾ ਹੋਇਆ, ਸਭ ਤੋਂ ਵੱਧ ਕੁਰਾਲੀ ਵਿੱਚ ਮੇਰੇ ਖਿਆਲ ਨਾਲ ਸ਼ਾਇਦ ਤੁਸੀਂ ਉਹ ਖੂਨਦਾਨ ਕੀਤਾ ਹੈ।
ਮੈਂ ਤਾਂ ਸਭ ਨੂੰ ਕਹਾਂਗਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ, ਇਸ ਨਾਲ ਕੋਈ ਸਰੀਰ ਵਿੱਚ ਕਮਜ਼ੋਰੀ ਨਹੀਂ ਆਉਂਦੀ, ਸਗੋਂ ਆਪਣੇ ਵੱਲੋਂ ਦਿੱਤਾ ਹੋਇਆ ਖੂਨ ਇੱਕ ਦਿਨ ਵਿੱਚ ਪੂਰਾ ਹੋ ਜਾਂਦਾ, ਇਸ ਨਾਲ ਕੋਈ ਫਰਕ ਨਹੀਂ ਪੈਂਦਾ ਹੈ। ਸਭ ਨੂੰ ਵੱਧ ਤੋਂ ਵੱਧ ਖੂਨ ਦੇਣਾ ਚਾਹੀਦਾ ਹੈ ਤਾਂ ਕਿ ਇਸ ਦੀ ਕੋਈ ਕਮੀ ਨਾ ਰਹੇ।
ਤੁਸੀਂ ਕਿੰਨੀ ਕੁ ਦੇਰ ਬਾਅਦ ਖੂਨਦਾਨ ਕਰਦੇ ਹੋ?
ਆਪਾਂ ਐਗਜ਼ੈਕਟ 3 ਮਹੀਨੇ ਬਾਅਦ ਖੂਨਦਾਨ ਕਰਦੇ ਨੇ, ਨਾਲੇ ਇਸ ਨਾਲ ਕੋਈ ਮੇਰੇ ਸਰੀਰ 'ਚ ਕੋਈ ਕਮੀ ਨਹੀਂ ਹੈ।
ਤੇ ਭਾਈ ਸਾਹਿਬ ਹੈ, ਇਹਨਾਂ ਨੇ ਜਿਹੜਾ ਹੈ ਇਹ 85ਵੀਂ ਵਾਰ ਜਿਹੜਾ ਹੈ।
ਅਰੁਣ ਜੀ, ਮੈਂ ਵੀ ਇਸ ਦੇ ਵਿੱਚ ਐਡ ਕਰਾਂਗਾ, ਇਸ ਤਰ੍ਹਾਂ ਦੀ ਸਾਡੇ ਸ਼ਹਿਰ ਵਾਸੀ ਹੈ ਜਿਹੜੇ ਬਿਨਾਂ ਇੱਕ ਵਾਰੀ ਪਤਾ ਲੱਗਣਾ ਚਾਹੀਦਾ ਵੀ ਉੱਥੇ ਖੂਨਦਾਨ ਕੈਂਪ, ਆਪਣੇ ਆਪ ਇਹ ਸਮਰਪਿਤ ਕਰਦੇ ਆ ਆਪਣੇ ਆਪ ਨੂੰ। ਤੇ ਇਹਨਾਂ ਨੂੰ ਪਤਾ ਵੀ ਮਾਨਵਤਾ ਦੀ ਸੇਵਾ ਦੇ ਲਈ ਇਹ ਸਭ ਤੋਂ ਵਧੀਆ ਜਰੀਆ ਨਿਸਵਾਰਥ ਸੇਵਾ। ਤੇ ਇੱਕ ਖੂਨਦਾਨ ਦੀ ਜੋ ਬੋਟਲ ਆਪਾਂ ਲੈਂਦੇ ਆ, ਉਹ ਘੱਟੋ ਘੱਟ 3 ਬੰਦਿਆਂ ਦੀਆਂ ਜਾਨਾਂ ਬਚਾਉਂਦੀ ਆ। ਸੋ ਇਹ ਜਿਹੜਾ ਐਸਾ ਦਾਨ ਹੈ ਜਿਹੜਾ ਤੁਹਾਨੂੰ ਕਿਤੇ ਮੁੱਲ ਦਾ ਨਹੀਂ ਮਿਲਦਾ, ਇਹ ਕੁਦਰਤ ਦੀ ਦੇਣ ਹੈ। ਤੇ ਜਦੋਂ ਕੋਈ ਖੂਨਦਾਨ ਕਰਦਾ, 24 ਜਾਂ 48 ਘੰਟੇ ਦੇ ਵਿੱਚ ਆਪਣੇ ਆਪ ਹੀ ਪਾਣੀ ਦੇ ਨਾਲ ਹੀ ਇਹ ਬੋਡੀ ਦੇ ਵਿੱਚ ਬੋਡੀ ਪੂਰਾ ਕਰ ਲੈਂਦੀ ਆ। ਸੋ ਹਰ 3 ਮਹੀਨੇ ਬਾਅਦ ਇੱਕ ਖੂਨਦਾਨੀ ਖੂਨਦਾਨ ਕਰ ਸਕਦਾ। ਸੋ ਇਸ ਤਰ੍ਹਾਂ ਦੇ ਸ਼ਹਿਰ ਵਾਸੀਆਂ ਦਾ ਸਾਨੂੰ ਪੂਰਾ ਸਹਿਯੋਗ ਆ, ਜੋ ਆਪਣੇ ਆਪ ਸਮਰਪਿਤ ਕਰਦੇ ਆ ਸਮਾਜ ਸੇਵਾ ਦੇ ਲਈ ਆਪਣੇ ਆਪ ਨੂੰ।
ਬਿਲਕੁਲ ਸਹੀ ਕਿਹਾ ਵਿਮਲ ਬੰਸਲ ਜੀ ਨੇ ਕਿ ਕੁਝ ਵਿਅਕਤੀ ਅਜਿਹੇ ਹੁੰਦੇ ਨੇ ਜਿੱਦਾਂ ਕਿ ਉਹਨਾਂ ਨੂੰ ਪਤਾ ਲੱਗਦਾ ਵੀ ਯਾਰ ਖੂਨਦਾਨ ਕੈਂਪ ਚੱਲ ਰਿਹਾ, ਉਹ ਸਭ ਤੋਂ ਪਹਿਲਾਂ ਜਿਹੜੇ ਆ ਉਹ ਭੱਜੇ ਜਾਂਦੇ ਨੇ। ਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਖੂਨਦਾਨ ਕੈਂਪ ਦੀਆਂ ਦਿਖਾ ਰਹੇ ਹਾਂ। ਭਾਜੀ, ਕਿੰਨਵੀਂ ਵਾਰ ਖੂਨਦਾਨ ਕੀਤਾ ਹੈ?
ਤੀਜੀ ਵਾਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਖੂਨਦਾਨ ਕਰਨ ਤੋਂ ਡਰਦੇ ਆ?
ਡਰਨੇ ਵਾਲੀ ਤਾਂ ਕੋਈ ਗੱਲ ਨਹੀਂ ਹੈ ਜੀ। ਮੈਂ ਕਹਿੰਦਾ ਜਿੰਨੀ ਵੱਧ ਤੋਂ ਵੱਧ ਖੂਨਦਾਨ ਕਰੋਗੇ ਤਾਂ ਬੰਦਾ ਫਿੱਟ ਰਹਿੰਦਾ, ਠੀਕ ਰਹਿੰਦਾ।
ਅਤੇ ਇਹ ਭਾਈ ਸਾਹਿਬ ਸੀਗੇ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ ਤੇ ਇਹਨਾਂ ਨੇ ਵੀ ਇਹੀ ਗੱਲ ਆਖੀ ਹੈ ਕਿ ਖੂਨਦਾਨ ਜਿਹੜਾ ਕਰਨਾ ਚਾਹੀਦਾ ਹੈ ਅਤੇ ਖੂਨਦਾਨ ਦਾ ਜ਼ਰੂਰ ਫਾਇਦਾ ਹੁੰਦਾ ਹੈ ਤੇ ਇਸ ਕਰਕੇ ਹਰ ਇੱਕ ਵਿਅਕਤੀ ਨੂੰ ਜਿਹੜਾ ਹੈ ਉਹ ਖੂਨਦਾਨ ਕਰਨਾ ਚਾਹੀਦਾ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਖੂਨਦਾਨ ਕਰ ਰਹੇ ਹੋ ਅੱਜ?
ਤੇ ਸਾਰਿਆਂ ਨੂੰ ਮੈਂ ਇਹੀ ਮੈਸੇਜ ਦਊਂਗਾ ਕਿ ਖੂਨਦਾਨ ਜ਼ਰੂਰ ਕਰੋ, ਕਿਉਂਕਿ ਤੁਹਾਡੇ ਦਿੱਤਾ ਇੱਕ ਖੂਨ ਕਈ ਜਾਨਾਂ ਬਚਾ ਸਕਦਾ। ਸੋ ਇਹਦੇ 'ਚ ਕੋਈ ਡਰਨ ਵਾਲੀ ਕੋਈ ਗੱਲ ਨਹੀਂ ਹੁੰਦੀ ਹੈਗੀ। ਸਗੋਂ ਤੁਹਾਡਾ ਜਿਹੜਾ ਬੋਡੀ ਦਾ ਜਿਹੜਾ ਖੂਨ ਹੈ, ਗੰਦਾ ਖੂਨ ਹੈ, ਉਹ ਵਾਸ਼ ਆਊਟ ਹੋ ਜਾਂਦਾ ਇੱਕ ਤਰ੍ਹਾਂ ਨਾਲ ਅਤੇ ਤੁਹਾਡਾ ਜਿਹੜਾ ਤਾਜ਼ਾ ਖੂਨ ਹੈ ਉਹ ਬਣ ਜਾਂਦਾ। ਸੋ ਇਹੀ ਮੈਸੇਜ ਆ ਸਾਰਿਆਂ ਨੂੰ ਕਿ ਜ਼ਰੂਰ ਖੂਨਦਾਨ ਕਰੋ।
ਭਾਈ ਸਾਹਿਬ ਹੈ, ਨੌਜਵਾਨ ਹੈ, ਇਹਨਾਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਹੈ ਉਹ ਖੂਨਦਾਨ ਕਰਨਾ ਚਾਹੀਦਾ ਹੈ। ਤੇ ਸਾਡੇ ਨਾਲ ਹੋਰ ਵੀ ਸਾਡੇ ਭਾਈ ਸਾਹਿਬ ਹੈ, ਖੂਨਦਾਨ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਮੈਡਮ, ਕਿੰਨਵੀਂ ਵਾਰ ਜਿਹੜਾ ਤੁਸੀਂ ਖੂਨਦਾਨ ਕਰ ਰਹੇ ਹੋ?
ਹਾਂਜੀ, ਇਹ ਤੀਸਰੀ ਵਾਰ ਹੈ ਮੇਰੀ।
ਕਿੰਨਵੀਂ ਵਾਰ? ਕੀ ਕਹਿਣਾ ਚਾਹੁੰਦੇ ਹੋ ਖੂਨਦਾਨ ਦੇ ਲਈ?
ਹਾਂਜੀ, ਖੂਨਦਾਨ ਜੇ ਹੁੰਦਾ ਹੈ ਨਾ, ਮਹਾਦਾਨ ਹੁੰਦਾ ਹੈ ਤੇ ਲੱਗਦਾ ਹੈ ਮੈਂ ਥੋੜਾ ਕੰਟਰੀਬਿਊਟ ਕਰ ਰਹੀ ਹਾਂ ਸਮਾਜ ਸੇਵਾ ਵਿੱਚ ਆਪਣੀ, ਤਾਂ ਬਸ ਆਹੀ ਸੋਚ ਹੈ ਮੇਰੀ, ਮੇਰਾ ਖੂਨ ਕਿਸੇ ਦਾ ਕੰਮ ਆ ਜਾਏ, ਇਹੀ ਬਸ ਇੰਨਾ ਹੀ ਹੈ ਮੇਰੀ ਚਾਹ।
ਜਿੱਥੇ ਕਿ ਖੂਨਦਾਨ ਸਾਰੇ ਕਰ ਰਹੇ ਆ ਤੇ ਪਤੀ ਪਤਨੀ ਦੋਨੋਂ ਹੈ ਜਿਹੜੇ ਹਸਬੈਂਡ ਵਾਈਫ, ਇਹ ਵੀ ਖੂਨਦਾਨ ਕਰਨ ਦੇ ਲਈ ਪੁੱਜੇ ਹੋਏ ਨੇ ਤੇ ਭਾਈ ਸਾਹਿਬ ਨਾਲ ਵੀ ਗੱਲ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਖੂਨਦਾਨ ਕਰਦੇ ਹੋ?
ਬਹੁਤ ਅੱਛਾ ਲੱਗ ਰਿਹਾ ਜੀ। ਅੱਜ ਮੈਂ 31ਵੀਂ ਵਾਰ ਖੂਨ ਡੋਨੇਟ ਕਰ ਰਿਹਾ ਅਤੇ ਇਹ ਨਿਰੰਕਾਰੀ ਔਰਗਨਾਈਜੇਸ਼ਨ ਵੀ ਅੱਛਾ ਕੰਮ ਕਰ ਰਹੀ ਹੈ। ਇਹ ਮੈਸੇਜ ਦੇ ਰਹੀ ਹੈ ਕਿ ਜਿਹੜਾ ਇਹ ਖੂਨ ਹੈ ਨਾਲੀਆਂ 'ਚ ਨਹੀਂ ਵਹਿਣਾ ਚਾਹੀਦਾ, ਇਹ ਨਾੜੀਆਂ 'ਚ ਵਹਿਣਾ ਚਾਹੀਦਾ ਅਤੇ ਬਹੁਤ ਅੱਛਾ ਲੱਗ ਰਿਹਾ ਹੈਗਾ। ਦੋਨੋਂ ਅਸੀਂ ਹਸਬੈਂਡ ਵਾਈਫ ਅੱਜ ਖੂਨ ਡੋਨੇਟ ਕਰਨ ਆਏ ਹਾਂ।
ਧੰਨਵਾਦ ਜੀ। ਅਤੇ ਹਸਬੈਂਡ ਵਾਈਫ ਸੀਗੇ ਜਿਹੜੇ ਇਹ ਖੂਨ ਡੋਨੇਟ ਕਰ ਰਹੇ ਆ ਤੇ ਇਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜਾ ਖੂਨ ਹੈ ਉਹ ਨਾਲੀਆਂ 'ਚ ਨਹੀਂ ਬਹਿਣਾ ਚਾਹੀਦਾ, ਨਾੜੀਆਂ 'ਚ ਬਹਿਣਾ ਚਾਹੀਦਾ। ਇਸੀ ਮਿਸ਼ਨ ਦੇ ਨਾਲ ਇਹਨਾਂ ਵੱਲੋਂ ਖੂਨ ਦਾਨ ਜਿਹੜਾ ਹੈ ਉਹ ਕੀਤਾ ਗਿਆ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈ ਤੇ ਇੱਕ ਤੁਹਾਨੂੰ ਹੋਰ ਸੇਵਾ ਦੀਆਂ ਤਸਵੀਰਾਂ ਵੀ ਵਿਖਾਉਂਦੇ ਆ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਉੱਥੇ ਹੀ ਇੱਕ ਸੇਵਾ ਜਿਹੜੀ ਹੁੰਦੀ ਹੈ ਉਹ ਭਾਂਡੇ ਧੋਣ ਦੀ ਜਾਂ ਖਾਣ ਪੀਣ ਦਾ ਸਮਾਨ ਬਣਾਉਣ ਦੀ ਵੀ ਸੇਵਾ ਹੁੰਦੀ ਹੈ ਤੇ ਉਹ ਸੇਵਾ ਵੀ ਜਿਹੜਾ ਹੈ ਸੰਤ ਨਿਰੰਕਾਰੀ ਜੋ ਮਿਸ਼ਨ ਦੇ ਮੈਂਬਰ ਨੇ ਉਹ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ ਅਤੇ ਬਕਾਇਦਾ ਉਹਨਾਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਵੀ ਜਿਹੜੀਆਂ ਉਹ ਸੰਭਾਲੀਆਂ ਹੋਈਆਂ। ਤੇ ਫਿਲਹਾਲ ਤੁਹਾਨੂੰ live ਤਸਵੀਰਾਂ ਜਿਹੜੀਆਂ ਉਹ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜੋ ਰਕਤਦਾਨ ਕੈਂਪ ਲਗਾਇਆ ਗਿਆ ਉਸ ਦੀਆਂ ਤੁਹਾਨੂੰ ਤਸਵੀਰਾਂ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਤੇ ਸੰਤ ਨਿਰੰਕਾਰੀ ਮਿਸ਼ਨ ਦੀਆਂ ਤੁਹਾਨੂੰ ਤਸਵੀਰਾਂ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਜਿੱਥੇ ਕਿ ਹਰ ਇੱਕ ਸੇਵੇਦਾਰ ਆਪਣੀ ਡਿਊਟੀ ਨੂੰ ਸੰਭਾਲ ਰਿਹਾ ਅਤੇ ਮੋਰਚਾ ਸੰਭਾਲੇ ਹੋਏ ਖੁਦ ਖੜਾ ਹੈ ਅਤੇ ਜੋ ਲੋਕ ਆ ਰਹੇ ਨੇ ਮਿਸ਼ਨ ਦੇ ਵਿੱਚ, ਸੰਤ ਨਿਰੰਕਾਰੀ ਮਿਸ਼ਨ ਦੇ ਕੁਰਾਲੀ ਭਵਨ ਦੇ ਵਿੱਚ, ਤੇ ਉਹਨਾਂ ਦਾ ਬਕਾਇਦਾ ਮਾਨ ਸਨਮਾਨ ਵੀ ਕੀਤਾ ਜਾ ਰਿਹਾ। ਤੇ live ਤਸਵੀਰਾਂ ਤੁਹਾਨੂੰ ਸੰਤ ਨਿਰੰਕਾਰੀ ਮਿਸ਼ਨ ਦੁਆਰਾ ਲਗਾਏ ਹੋਏ ਕੈਂਪ ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਕੈਂਪ ਦੇ ਵਿੱਚ ਕੁਲਦੀਪ ਜੀ, ਕੀ ਕਹਿਣਾ ਚਾਹੁੰਦੇ ਹੋ ਕੈਂਪ ਜਿਹੜੇ ਅਜਿਹੇ ਕੈਂਪਾਂ ਬਾਰੇ? ਦੀਪੂ, ਕੀ ਕਹਿਣਾ ਚਾਹੁੰਦੇ ਹੋ?
ਇਹ ਲੱਗਣੇ ਚਾਹੀਦੇ ਆ ਜੀ।
ਕਿੰਨਾ ਕੁ ਫਾਇਦਾ ਹੁੰਦਾ ਕੈਂਪਾਂ ਦਾ?
ਨਹੀਂ, ਕੈਂਪਾਂ ਦਾ ਇਹ ਤਾਂ ਪਤਾ, ਬਲੱਡ ਡੋਨੇਟ ਕਰਨ ਨਾਲ ਵੈਸੇ ਮਸ਼ੀਨਾਂ 'ਚ ਤਾਂ ਬਣਦਾ ਨਹੀਂ ਬਲੱਡ, ਇਹ ਤਾਂ ਇਨਸਾਨ ਤੋਂ ਹੀ ਮਿਲਣਾ। ਇਹਦੇ ਕਰਕੇ ਹਰ ਇਨਸਾਨ ਨੂੰ ਕਰਨਾ ਚਾਹੀਦਾ।
ਇਹ ਸੀ ਦੀਪੂ ਜੀ ਤੇ ਇਹਨਾਂ ਨੇ ਕਿਹਾ ਕਿ ਖੂਨ ਜਿਹੜਾ ਦਾਨ ਹੈ ਉਹ ਜ਼ਰੂਰ ਕਰਨਾ ਚਾਹੀਦਾ ਹੈ ਤੇ ਕੋਈ ਵੀ ਵਿਅਕਤੀ ਜਿਹੜਾ ਉਹ ਖੂਨ ਨਹੀਂ ਬਣਾ ਸਕਦਾ, ਇਸ ਕਰਕੇ ਹਰ ਇੱਕ ਵਿਅਕਤੀ ਨੂੰ ਖੂਨ ਡੋਨੇਟ ਜ਼ਰੂਰ ਕਰਨਾ ਚਾਹੀਦਾ। ਫਿਲਹਾਲ ਚਿੱਟੇ ਚਾਦਰੇ ਦੇ ਵਿੱਚ ਵੀ ਅੱਜ ਡਟੇ ਹੋਏ ਨੇ ਅਤੇ ਜਿਹੜਾ ਖੂਨ ਦਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਫਿਲਹਾਲ ਤੁਹਾਨੂੰ ਤਸਵੀਰਾਂ। ਸਰ, ਕੀ ਕਹਿਣਾ ਚਾਹੁੰਦੇ ਹੋ? ਕੈਂਪ ਚੱਲ ਰਿਹਾ ਜੀ ਲੰਗਰ।
ਸੰਤ ਨਿਰੰਕਾਰੀ ਮਿਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਕੁਰਾਲੀ ਵਿੱਚ ਵੀ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਨਿਰੰਕਾਰੀ ਮਿਸ਼ਨ ਦੀ ਜਾਣਕਾਰੀ ਦਿੰਦਿਆਂ ਮੈਂ ਇਹ ਦੱਸਣਾ ਚਾਹੁੰਦਾ ਕਿ ਨਿਰੰਕਾਰੀ ਮਿਸ਼ਨ ਜਿਹੜੇ ਸਾਡੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਅਗਵਾਈ ਵਿੱਚ ਸਾਰੇ ਹੀ ਕਾਰਜ ਹੋ ਰਹੇ ਹਨ। ਇਸੀ ਲੜੀ ਵਿੱਚ ਜਿੱਥੇ ਸਤਿਗੁਰੂ ਮਾਤਾ ਜੀ ਬ੍ਰਹਮ ਦਾ ਗਿਆਨ ਦੇ ਕੇ ਮਾਨਵ ਨੂੰ ਮਾਨਵ ਦੇ ਨੇੜੇ ਲਿਆ ਰਹੇ ਹਨ, ਮਾਨਵ ਜੀਵਨ ਦਾ ਲਕਸ਼ ਪੂਰਾ ਕਰ ਰਹੇ ਹਨ, ਉੱਥੇ ਹੀ ਸਮਾਜ ਸੇਵਾਵਾਂ ਇਹ ਨਿਰੰਕਾਰੀ ਮਿਸ਼ਨ ਕਰਦਾ ਜਾ ਰਿਹਾ ਹੈ। ਕੁਰਾਲੀ ਵਿੱਚ ਵੀ ਪਿਛਲੇ ਸਾਲ ਦੀ ਤਰ੍ਹਾਂ ਹੁਣ ਫੇਰ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਸੇ ਲੜੀ ਵਿੱਚ, ਸਮਾਜ ਸੇਵਾਵਾਂ ਦੀ ਲੜੀ ਵਿੱਚ ਇਹ ਨਿਰੰਕਾਰੀ ਮਿਸ਼ਨ ਜੋ ਹੈ ਹੋਰ ਵੀ ਲੋਕ ਸੇਵਾਵਾਂ ਦੇ ਰਿਹਾ ਹੈ, ਜਿਵੇਂ ਬਲੱਡ ਡੋਨੇਸ਼ਨ ਕੈਂਪ ਹੈ, ਪੌਦੇ ਲਗਾਏ ਜਾ ਰਹੇ ਹਨ। ਆਪੱਤੀ ਵਿੱਚ ਕਿਸੇ ਵੀ ਐਸੀ ਘੜੀ ਦੇ ਵਿੱਚ ਜਿੱਥੇ ਹੜ੍ਹ ਵਗੈਰਾ ਆਉਂਦੇ ਹਨ, ਇਹ ਨਿਰੰਕਾਰੀ ਮਿਸ਼ਨ ਆਪਣੇ ਯੋਗਦਾਨ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਚੈਰੀਟੇਬਲ ਦੇ ਇਹਨਾਂ ਕੰਮਾਂ ਦੇ ਵਿੱਚ ਸਿਲਾਈ ਕਢਾਈ ਦੇ ਸਿਖਾਉਣ ਦੇ ਕਾਰਜ ਹਨ ਜੋ ਹੋ ਰਹੇ ਹਨ। ਸੋ ਇਹ ਸਾਰੇ ਹੀ ਲੋਕ ਜੋ ਹਨ ਇਸ ਕੈਂਪ ਦੀ ਤਾਰੀਫ ਵੀ ਕਰਦੇ ਹਨ ਔਰ ਸਾਨੂੰ ਸਹਿਯੋਗ ਵੀ ਦੇ ਰਹੇ ਹਨ।
ਅੱਜ ਇਹ ਕੈਂਪ ਚੱਲ ਰਿਹਾ ਹੈ, PGI ਦੀ ਟੀਮ ਆਈ ਹੈ, ਇਹ ਆਪਣੀਆਂ ਸੇਵਾਵਾਂ ਦੇ ਰਹੀ ਹੈ। ਸਾਰੇ ਪ੍ਰਬੰਧ ਇੱਥੇ ਚੱਲ ਰਹੇ ਹਨ। ਇਸ ਤੋਂ ਪਹਿਲਾਂ ਜਿਵੇਂ ਬ੍ਰੇਕਫਾਸਟ ਦਿੱਤੀ ਜਾ ਰਹੀ ਹੈ ਔਰ ਜੋ ਬਲੱਡ ਡੋਨੇਟ ਕਰਨ ਤੋਂ ਬਾਅਦ ਵੀ ਜੋ ਵੀ ਰਿਫਰੈਸ਼ਮੈਂਟ ਜ਼ਰੂਰੀ ਹੈ, ਉਹ ਵੀ ਦਿੱਤਾ ਜਾ ਰਿਹਾ ਹੈ। ਅਸੀਂ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਸਾਰੇ ਭੈਣਾਂ ਭਰਾਵਾਂ ਨੂੰ ਇਹ ਸਾਡੀ ਬੇਨਤੀ ਹੈ ਕਿ ਉਹ ਸਤਸੰਗ ਦੇ ਵਿੱਚ ਆ ਕੇ ਸਾਨੂੰ ਸੰਪਰਕ ਕਰਨ, ਸਤਸੰਗ ਸੁਣਨ। ਸਾਡਾ ਜੋ ਮਿਸ਼ਨ ਹੈ, ਜ਼ਾਤ ਪਾਤ ਦੇ ਭੇਦਭਾਵ ਤੋਂ ਉੱਪਰ ਉੱਠ ਕੇ, ਨਸਲ ਦੇ ਉੱਪਰ ਉੱਠ ਕੇ ਔਰ ਇਹ ਹਰ ਤਰ੍ਹਾਂ ਦੇ ਭਾਸ਼ਾ ਜਾਂ ਪ੍ਰਾਂਤਾਂ ਦੇ ਭੇਦਭਾਵ ਤੋਂ ਉੱਠ ਕੇ ਆਪਣੀਆਂ ਸੇਵਾਵਾਂ ਦੇ ਰਿਹਾ ਹੈ ਔਰ ਇਨਸਾਨ ਨੂੰ ਇਨਸਾਨ ਦੇ ਨੇੜੇ ਲਿਆ ਰਿਹਾ ਹੈ। ਇਸ ਉੱਦਮ ਦੇ ਵਿੱਚ ਇੱਕੋ ਇੱਕ ਇਹ ਜੋ ਕਰਮ ਹੈ, ਇਹ ਮਿਸ਼ਨ ਆਪਣੀਆਂ ਸੇਵਾਵਾਂ ਦਿੰਦਾ ਜਾ ਰਿਹਾ ਹੈ।
ਤੇ ਇਹ ਸਨ JL ਮੁਖੀ ਜੀ, ਆਨੰਦ ਜੀ, ਜਿਨ੍ਹਾਂ ਵੱਲੋਂ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਮਿਸ਼ਨ ਕੀ ਕੀ ਕੰਮ ਕਰਦਾ ਹੈ ਤੇ ਇਸ ਮਿਸ਼ਨ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਫਿਲਹਾਲ ਤੁਹਾਨੂੰ ਤਸਵੀਰਾਂ ਜੋ ਵਿਖਾ ਰਿਹਾ ਸੰਤ ਨਿਰੰਕਾਰ ਮਿਸ਼ਨ ਦੀਆਂ ਤਸਵੀਰਾਂ ਵਿਖਾ ਰਿਹਾ, ਜਿੱਥੇ ਕਿ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ ਤੇ ਕਾਫੀ ਸੰਗਤ ਜਿਹੜੀ ਹੈ ਇੱਥੇ ਬਲੱਡ ਡੋਨੇਟ ਕਰਨ ਦੇ ਲਈ ਪੁੱਜੀ ਹੋਈ ਹੈ ਤੇ ਬਕਾਇਦਾ ਬਲੱਡ ਡੋਨੇਟ ਕਰਨ ਵਾਲਿਆਂ ਦਾ ਮਾਨ ਸਨਮਾਨ ਵੀ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਤੇ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ਾਂ ਕਰ ਰਹੇ ਹਾਂ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ ਉਹ ਚੱਲਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦੂਰ ਦੂਰ ਤੋਂ ਕਾਫੀ ਲੋਕ ਜਿਹੜੇ ਹੈ ਬਲੱਡ ਡੋਨੇਟ ਕਰਨ ਦੇ ਲਈ ਇੱਥੇ ਪੁੱਜ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਜੋ ਇਸ ਮਿਸ਼ਨ ਵੱਲੋਂ ਸਮਾਜ ਸੇਵਾ ਦੇ ਲਈ ਕੰਮ ਕੀਤੇ ਜਾਂਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਫਿਲਹਾਲ ਤੁਹਾਨੂੰ ਰਿਫਰੈਸ਼ਮੈਂਟ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਖੂਨਦਾਨ ਕਰਨ ਤੋਂ ਬਾਅਦ ਬਕਾਇਦਾ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ ਜਿਹੜੇ ਵਿਅਕਤੀ ਖੂਨ ਦਾਨ ਕਰਦੇ ਆ। ਤੇ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਹੈ ਉਹ ਜ਼ਰੂਰ ਸਾਂਝੇ ਕਰਿਓ ਕਿ ਆਖਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਿਸ਼ਨ ਦੇ ਚੰਗੇ ਉਪਰਾਲੇ ਨੂੰ, ਅਤੇ ਤੁਸੀਂ ਕਮੈਂਟ ਕਰਕੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਠੀਕ ਹੈ ਜੀ, ਧੰਨਵਾਦ। ਮਿਸ਼ਨ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਤੁਸੀਂ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੇ ਜੇ ਇਹ ਕੈਂਪ ਜਿਹੜਾ ਹੈ ਉਹ 2 ਵਜੇ ਤੱਕ ਲਗਾਤਾਰ ਚੱਲੇਗਾ ਅਤੇ ਜਿਹੜਾ ਵੀ ਵਿਅਕਤੀ ਖੂਨਦਾਨ ਕਰਨਾ ਚਾਹੁੰਦਾ ਹੈ ਤਾਂ ਇਸ ਕੈਂਪ ਦੇ ਵਿੱਚ ਉਹ ਜ਼ਰੂਰ ਪੁੱਜ ਕੇ ਖੂਨਦਾਨ ਕਰ ਸਕਦਾ ਹੈ।
ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤੇ ਇਹ ਕੈਂਪ ਦੇ ਵਿੱਚ ਜੇਕਰ ਕੋਈ ਖੂਨਦਾਨ ਕਰਨਾ ਚਾਹੁੰਦਾ ਤਾਂ ਉਹ ਖੂਨ ਕੈਂਪ ਦੇ ਵਿੱਚ ਪੁੱਜ ਕੇ ਦਾਨ ਕਰ ਸਕਦਾ ਹੈ। ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਰੇ ਹਿੰਦੁਸਤਾਨ ਵਿੱਚ ਕੈਂਪ ਲਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਅੱਜ ਕੁਰਾਲੀ ਵਿੱਚ ਵੀ ਸਾਡਾ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇਹ ਕੈਂਪ ਲਾਇਆ ਜਾ ਰਿਹਾ, ਜਿਸ ਵਿੱਚ ਬੜੇ ਉਤਸ਼ਾਹ ਨਾਲ, ਚਾਅ ਨਾਲ ਸਾਡੇ ਭੈਣ ਭਰਾ ਸਾਰੇ ਰਲ ਕੇ ਬਲੱਡ ਡੋਨੇਟ ਕਰ ਰਹੇ ਹਨ। ਸ਼ਹਿਰ ਤੋਂ ਵੀ ਸੱਜਣ ਆ ਰਹੇ ਹਨ ਜੋ ਸਾਡਾ ਸਹਿਯੋਗ ਕਰ ਰਹੇ ਹਨ। ਇਹ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੀ ਕਿਰਪਾ ਸਦਕਾ ਸਾਡੇ 9000 ਤੋਂ ਵੱਧ ਕੈਂਪ ਹੁਣ ਤੱਕ ਲੱਗ ਚੁੱਕੇ ਹਨ, ਜਿਹਦੇ 14 ਲੱਖ ਤੋਂ ਵੱਧ ਯੂਨਿਟ ਬਲੱਡ ਦੇ ਇਕੱਤਰ ਕੀਤੇ ਜਾ ਚੁੱਕੇ ਹਨ। ਤੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ 1986 ਤੋਂ ਆਪ ਬਲੱਡ ਡੋਨੇਟ ਕਰਕੇ ਇਹ ਸੇਵਾ ਸ਼ੁਰੂ ਕੀਤੀ ਕਿ ਬਲੱਡ ਹੀ ਇੱਕ ਐਸੀ ਚੀਜ਼ ਹੈ ਜੋ ਇੱਕ ਇਨਸਾਨ ਤੋਂ ਇਨਸਾਨ ਦੇ ਕੰਮ ਆ ਸਕਦੀ ਹੈ, ਜਿਹਦਾ ਆਰਟੀਫਿਸ਼ੀਅਲ ਕੋਈ ਵਿਕਲਪ ਨਹੀਂ ਹੈ। ਇਸ ਲਈ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਕਿਰਪਾ ਕਰ ਰਹੇ ਹਨ ਤੇ ਸਾਰੇ ਭੈਣ ਭਰਾ ਰਲ ਕੇ ਜਾਤੀ, ਵਰਣ, ਆਸ਼ਰਮ, ਜੋ ਵੀ ਦੁਨੀਆ ਦੇ ਵਿੱਚ ਬੰਧਨ ਹਨ, ਇਹਨਾਂ ਸਾਰਿਆਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਲਈ, ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਨੇ ਸਹਾਰਾ ਦੇ ਅੰਤਰਗਤ ਸਾਰੇ ਇੱਕ ਦੂਜੇ ਦੀ ਸੇਵਾ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਹਨ। ਜਿੱਥੇ ਨਿਰੰਕਾਰੀ ਮਿਸ਼ਨ ਬਲੱਡ ਡੋਨੇਟ ਕਰ ਰਿਹਾ ਹੈ ਤੇ ਪ੍ਰਦੂਸ਼ਣ ਅੰਦਰ ਹੋਵੇ ਜਾਂ ਬਾਹਰ, ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਕਿਹਾ ਦੋਨੋਂ ਹਾਨੀਕਾਰਕ ਹਨ। ਇਸ ਲਈ ਥਾਂ ਥਾਂ ਤੇ ਪੌਦਾ ਰੋਪਣ ਵੀ ਕੀਤਾ ਜਾਂਦਾ ਹੈ, ਸਫਾਈ ਅਭਿਆਨ ਵੀ ਚਲਾਏ ਜਾਂਦੇ ਹਨ ਤੇ ਵੱਖ-ਵੱਖ ਸਾਡੀਆਂ ਬ੍ਰਾਂਚਾਂ ਵਿੱਚ ਡਿਸਪੈਂਸਰੀਆਂ ਤੇ ਹੋਰ ਜਿਹੜੇ ਮਾਨਵਤਾ ਦੀ ਭਲਾਈ ਦੇ ਲਈ ਸਿਲਾਈ ਸੈਂਟਰ, ਇਸ ਤਰ੍ਹਾਂ ਦੇ ਉਪਰਾਲੇ ਵੀ ਸਾਡੇ ਮਿਸ਼ਨ ਵੱਲੋਂ ਵਾਰ-ਵਾਰ ਕੀਤੇ ਜਾ ਰਹੇ ਹਨ ਜੀ।
ਧੰਨਵਾਦ ਜੀ।
ਸ਼ੁਕਰੀਆ।
ਇਹ ਸਨ ਪ੍ਰਦੀਪ ਜੀ ਤੇ ਇਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਕੈਂਪ ਦੇ ਵਿੱਚ ਕੀ ਕੀ ਜਿਹੜਾ ਹੈ ਉਹ ਕੀਤਾ ਜਾਂਦਾ। ਫਿਲਹਾਲ ਤੁਹਾਨੂੰ ਕੈਂਪ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਜਿੱਥੇ ਕਿ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪੁੱਜੇ ਹੋਏ ਨੇ ਤੇ ਇਹਨਾਂ ਵੱਲੋਂ ਖੂਨ ਵੀ ਦਾਨ ਕੀਤਾ ਜਾ ਰਿਹਾ ਹੈ। ਤੇ ਤਸਵੀਰਾਂ ਤੋਂ ਬਾਅਦ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸੰਤ ਨਿਰੰਕਾਰੀ ਮਿਸ਼ਨ ਦੇ ਇਸ ਉਪਰਾਲੇ ਬਾਰੇ। ਧੰਨਵਾਦ ਜੀ।